ਅੰਮ੍ਰਿਤਸਰ ਦੇ ਵਿੱਚ ਹੁਣ ਰੈਸਟੋਰੈਂਟ ਵੀ ਨਹੀਂ ਰਹੇ ਸੁਰੱਖਿਅਤ, ਇੱਥੇ ਵੀ ਝਗੜਾ ਹੋ ਜਾਂਦਾ ਤੇ ਵੈਪਨ ਮੱਥੇ ਤੇ ਲੱਗ ਜਾਂਦਾ ਹੈ। ਤੁਹਾਨੂੰ ਗੱਲ ਕਰੀਏ ਅੰਮ੍ਰਿਤਸਰ ਦੀ ਤਾਂ ਸਟਾਰਬਕਸ ਜੋ ਕਿ ਰਣਜੀਤ ਐਵਨਿਊ 'ਚ ਹੈ, ਇੱਥੇ ਕੌਫੀ ਪੀਣ ਆਏ ਰਾਹੁਲ ਨਾਂ ਦੇ ਲੜਕੇ ਨਾਲ ਕੋਈ ਝਗੜਾ ਹੋ ਜਾਂਦਾ ਰਾਜਵੀਰ ਨਾਂ ਦਾ ਲੜਕੇ ਦਾ, ਤੇ ਉਹ ਮੌਕੇ ਤੇ ਆਪਣਾ ਵੈਪਨ ਕੱਢ ਕੇ ਉਹਦੇ ਮੱਥੇ ਤੇ ਲਗਾ ਦਿੰਦਾ। ਤੁਹਾਨੂੰ ਦੱਸ ਦਈਏ, ਵੈਪਨ ਜਿਹੜਾ ਉਹਦੇ ਮੱਥੇ ਤੇ ਲਗਾਇਆ ਗਿਆ ਉਹ ਵੀ ਗੈਰ ਲਾਇਸੈਂਸੀ ਹਥਿਆਰ ਸੀ, ਜੋ ਕਿ ਰਾਜਵੀਰ ਵੱਲੋਂ ਰਾਹੁਲ ਦੇ ਮੱਥੇ ਤੇ ਲਗਾਇਆ ਗਿਆ। ਕਹਾਣੀ ਤੁਹਾਨੂੰ ਸੁਣਾਉਂਦੇ ਹਾਂ ਕੀ ਕਾਰਨ ਸੀ, ਕਿਉਂ ਰਾਜਵੀਰ ਨੇ ਰਾਹੁਲ ਦੇ ਮੱਥੇ ਤੇ ਵੈਪਨ ਲਗਾ ਦਿੱਤਾ। ਤੁਹਾਨੂੰ ਦੱਸ ਦਈਏ ਕਿ ਰਾਹੁਲ ਨਾਂ ਦਾ ਲੜਕਾ ਜੋ ਕਿ ਕਿਸੇ ਲੜਕੀ ਦੇ ਨਾਲ ਗੱਲਬਾਤ ਕਰਦਾ ਸੀ, ਉਹਦੀ ਫਰੈਂਡਸ਼ਿਪ ਸੀ, ਉਹਨੂੰ ਮਿਲਦਾ ਗਿਲਦਾ ਵੀ ਸੀ। ਜਦ ਕਿ ਉਹਦੇ ਭਰਾ ਨੂੰ ਪਤਾ ਲੱਗਾ ਤੇ ਉਸਨੇ ਰਾਜਵੀਰ ਨੇ ਉਹਨੂੰ ਫੋਨ ਤੇ ਪਹਿਲਾਂ ਧਮਕੀਆਂ ਲਾਈਆਂ, ਫਿਰ ਬਾਅਦ 'ਚੋਂ ਉਹਨਾਂ ਨੂੰ ਮਿਲਣ ਦਾ ਸਮਾਂ ਮਿੱਥਿਆ। ਰਾਜਵੀਰ ਜੋ ਕਿ ਲੜਕਾ ਧਮਕੀਆਂ ਲਗਾ ਰਿਹਾ ਸੀ, ਉਹ ਰੈਸਟੋਰੈਂਟ ਦੇ ਵਿੱਚ ਆਂਦਾ ਸਟਾਰਬਕਸ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਰਾਹੁਲ ਨਾਂ ਦਾ ਲੜਕਾ ਆਪਣੇ ਪਰਿਵਾਰ ਦੇ ਨਾਲ ਜਿਹੜਾ ਕਿ ਕੌਫੀ ਪੀ ਰਿਹਾ ਸੀ। ਇੱਥੇ ਗੱਲਬਾਤ ਹੁੰਦੇ ਝਗੜਾ ਹੁੰਦਾ ਤੇ ਨਾਲ ਹੀ ਉਹ ਆਪਣਾ ਵੈਪਨ ਕੱਢ ਕੇ ਉਹਦੇ ਮੱਥੇ ਤੇ ਲਗਾ ਦਿੰਦਾ। ਫਿਲਹਾਲ ਝਗੜਾ ਹੁੰਦੇ ਵੈਪਨ ਜਿਹੜਾ ਉਹ ਡਿੱਗ ਜਾਂਦਾ ਤੇ ਜਿਹੜਾ ਰਾਜਵੀਰ ਦੇ ਨਾਲ ਉਹਦਾ ਸਾਥੀ ਨਿਤਿਨ ਵੀ ਮੌਕੇ ਤੇ ਹੁੰਦਾ। ਰਾਜਵੀਰ ਮੌਕੇ ਤੇ ਫਰਾਰ ਹੋ ਜਾਂਦਾ। ਫਿਲਹਾਲ ਪੁਲਿਸ ਨੇ ਨਿਤਿਨ ਤੇ ਜਿਹੜਾ ਵੈਪਨ ਹੈ ਉਹਨਾਂ ਦੋਨਾਂ ਨੂੰ ਆਪਣੇ ਹਿਰਾਸਤ ਵਿੱਚ ਲੈ ਲਿਆ। ਤੁਹਾਨੂੰ ਦੱਸ ਦਈਏ, ਵੈਪਨ ਜਿਹੜਾ ਲਿਆ ਉਹ ਗੈਰ ਲਾਇਸੈਂਸੀ ਹਥਿਆਰ ਹੈ। ਤੇ ਕਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਅੰਮ੍ਰਿਤਸਰ ਦੇ ਵਿੱਚ ਗੈਰ ਲਾਇਸੈਂਸੀ ਹਥਿਆਰ ਲੈ ਕੇ ਕਿਸ ਤਰ੍ਹਾਂ ਲੋਕ ਘੁੰਮਦੇ ਘੁੰਮਦੇ ਫਿਰਦੇ ਨਜ਼ਰ ਆਉਂਦੇ, ਕਿਤੇ ਵੀ ਜਾ ਕੇ ਆਪਣਾ ਗੈਰ ਹਥਿਆਰ ਕੱਢ ਲੈਂਦੇ ਹਨ। ਪੁਲਿਸ ਦਾ ਕੋਈ ਡਰ ਖੌਫ ਹੀ ਨਹੀਂ ਹੈ ਨੌਜਵਾਨਾਂ ਦੇ ਵਿੱਚ। ਅੱਜ ਦੀ ਗੱਲ ਕਰੀਏ ਤੇ ਹਰ ਕੋਈ ਨੌਜਵਾਨ ਜਿਹੜਾ ਕਿ ਇਹਨਾਂ ਗੈਰ ਲਾਇਸੈਂਸੀ ਹਥਿਆਰ ਤੋਂ ਦੂਰ ਰਹੇ ਤਾਂ ਕਿ ਕਿਤੇ ਨਾ ਕਿਤੇ ਉਹਦੀ ਜਿਹੜੀ ਜ਼ਿੰਦਗੀ ਉਹ ਬਚੀ ਰਹੇ। ਪਰ ਤੁਹਾਨੂੰ ਕਹਾਣੀ ਜਿਹੜੀ ਦੱਸਦੀ ਹੈ ਇੱਥੇ ਕਿ ਹੁਣ ਰਾਜਵੀਰ ਨਾਂ ਦਾ ਲੜਕਾ ਜੋ ਕਿ ਫਰਾਰ ਹੈ, ਪੁਲਿਸ ਨੇ ਨਿਤਿਨ ਅਤੇ ਗੈਰ ਲਾਇਸੈਂਸੀ ਹਥਿਆਰ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲਾ ਸਿਰਫ ਤੇ ਸਿਰਫ ਗੱਲਬਾਤ ਦਾ ਹੀ ਤੇ ਇੱਕ ਦੂਜੇ ਨੂੰ ਮਿਲਣ ਦਾ ਹੀ, ਜੋ ਕਿ ਫਰੈਂਡਸ਼ਿਪ ਇੱਕ ਲੜਕੀ ਦੇ ਨਾਲ ਸੀ, ਜੋ ਕਿ ਅੱਜ ਇੱਕ ਖੂਨੀ ਮੰਜ਼ਰ ਬਣ ਸਕਦਾ ਸੀ। ਮਾਮਲਾ ਮੌਕੇ ਰਹਿੰਦੇ ਨਾ ਸੰਭਾਲਿਆ ਗਿਆ ਹੁੰਦਾ ਤੇ ਖੂਨੀ ਮੰਜ਼ਰ ਬਣ ਜਾਂਦਾ। ਫਿਲਹਾਲ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਵੱਡਾ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਹਥਿਆਰ ਜਿਹੜਾ ਪੁਲਿਸ ਨੇ ਬਰਾਮਦ ਕਰ ਲਿਆ ਤੇ ਮੌਕੇ ਦੀ ਤਫਤੀਸ਼ ਚਾਲੂ ਹੈ। ਆਪਾਂ ਗੱਲਬਾਤ ਕਰਦੇ ਹਾਂ ਐਸਪੀ ਵਰਿੰਦਰ ਸਿੰਘ ਖੋਸਾ ਜੀ ਨਾਲ ਕਿ ਕੀ ਛਾਨਬੀਨ ਕੀਤੀ ਜਾ ਰਹੀ ਹੈ ਤੇ ਅੱਗੋਂ ਕੀ ਕਾਰਵਾਈ ਕੀਤੀ ਜਾਏਗੀ।
ਇਹ ਜੀ ਕੱਲ੍ਹ ਸਾਨੂੰ ਸ਼ਾਮ ਨੂੰ ਰਾਹੁਲ, ਜੋ ਕਿ ਛੇਹਰਟਾ ਦਾ ਰਹਿਣ ਵਾਲਾ ਵਾ, ਉਸ ਵੱਲੋਂ ਅੰਮ੍ਰਿਤਸਰ ਕਮਿਸ਼ਨ ਦੇ ਥਾਣਾ ਰਣਜੀਤ ਐਵਨਿਊ ਵਿਖੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ। ਰਾਹੁਲ ਨੇ ਦੱਸਿਆ ਸੀ ਕਿ ਉਸ ਦਾ ਨੇਹਾ ਨਾਮ ਦੀ ਲੜਕੀ ਦੇ ਨਾਲ ਪਿਛਲੇ 3 ਸਾਲ ਤੋਂ ਫਰੈਂਡਸ਼ਿਪ ਸੀਗੀ। ਇਸ ਲੜਕੀ ਨੂੰ ਉਹ ਮਿਲਦਾ ਜੁਲਦਾ ਵੀ ਰਹਿੰਦਾ ਸੀ। ਕਰੀਬ 5-6 ਦਿਨ ਪਹਿਲਾਂ ਨੇਹਾ ਦਾ ਜੋ ਬ੍ਰਦਰ ਆ, ਜਿਸ ਦਾ ਨਾਮ ਰਾਜਵੀਰ ਸਿੰਘ ਆ, ਜਦੋਂ ਉਸ ਨੂੰ ਉਹਨਾਂ ਦੀ ਦੋਸਤੀ ਬਾਰੇ ਪਤਾ ਲੱਗਦਾ ਵਾ ਤਾਂ ਰਾਜਵੀਰ ਰਾਹੁਲ ਦੀ ਮਾਤਾ ਨੂੰ ਕਾਫੀ ਫੋਨ 'ਤੇ ਧਮਕੀਆਂ ਦਿੰਦਾ ਵਾ ਅਤੇ ਉਸ ਤੋਂ ਬਾਅਦ ਉਹਦੇ ਨਾਲ ਗੱਲ ਕਰਕੇ ਟਾਈਮ ਬੰਨ੍ਹਦਾ ਵਾ ਕਿ ਅਸੀਂ ਬੈਠ ਕੇ ਇਸ ਬਾਰੇ ਗੱਲਬਾਤ ਕਰੀਏ। ਕੱਲ੍ਹ ਜਦੋਂ ਰਾਹੁਲ, ਉਸਦੀ ਮਾਤਾ ਅਤੇ ਨਾਲ ਉਸਦੀ ਭੈਣ ਅਤੇ ਜੀਜਾ, ਇਹ ਸਾਰਾ ਪਰਿਵਾਰ ਸਟਾਰਬਕਸ ਵਿਖੇ ਕੌਫੀ ਪੀਣ ਲਈ ਆਇਆ ਹੋਇਆ ਸੀ, ਤਾਂ ਰਾਜਵੀਰ ਦਾ ਇਹਨਾਂ ਨੂੰ ਫੋਨ ਆਉਂਦਾ ਵਾ ਅਤੇ ਜਦੋਂ ਰਾਜਵੀਰ ਇਹਨਾਂ ਦੇ ਕੋਲ ਆਉਂਦਾ ਵਾ ਤਾਂ ਰਾਜਵੀਰ ਤੁਰੰਤ ਆਪਦੇ ਡੱਬ 'ਚੋਂ ਪਿਸਟਲ ਕੱਢ ਕੇ ਰਾਹੁਲ ਦੇ ਮੱਥੇ 'ਤੇ ਲਗਾ ਦਿੰਦਾ ਵਾ। ਬਟ ਜਦੋਂ ਉਹਨਾਂ ਦੀ ਹੱਥੋਂ ਪਾਈ ਆਪਸ 'ਚ ਹੁੰਦੀ ਹੈ, ਇਸ ਕਸ਼ਮਕਸ਼ ਦੇ ਵਿੱਚ ਜੋ ਵੈਪਨ ਆ ਉਹ ਥੱਲੇ ਡਿੱਗ ਪੈਂਦਾ ਵਾ ਅਤੇ ਜੋ ਰਾਜਵੀਰ ਆ, ਉਸ ਦੇ ਨਾਲ ਉਸਦਾ ਜੋ ਕਜ਼ਨ ਬ੍ਰਦਰ ਆ ਨਿਤਿਨ, ਉਹ ਵੀ ਨਾਲ ਆਇਆ ਹੋਇਆ ਸੀਗਾ ਅਤੇ ਮੌਕੇ 'ਤੇ ਵੈਪਨ ਉਸਦੇ ਹੱਥੋਂ ਡਿੱਗ ਪੈਂਦਾ ਵਾ ਅਤੇ ਰਾਜਵੀਰ ਤਾਂ ਮੌਕੇ ਤੋਂ ਫਰਾਰ ਹੋ ਜਾਂਦਾ ਵਾ, ਬਟ ਜੋ ਨਿਤਿਨ ਹੈ, ਉਸਦਾ ਬ੍ਰਦਰ, ਜੋ ਕਿ ਨੰਗਲੀ ਕਲੋਨੀ ਦਾ ਰਹਿਣ ਵਾਲਾ ਵਾ, ਉਹ ਅਤੇ ਮੌਕੇ ਤੋਂ ਵੈਪਨ ਦੋਨੇ ਪੁਲਿਸ ਵੱਲੋਂ ਕਬਜ਼ਾ ਵਿੱਚ ਲਏ ਗਏ ਨੇ। ਜਿਸ ਤੋਂ ਬਾਅਦ ਰਾਹੁਲ ਕੁਮਾਰ ਦੇ ਸਟੇਟਮੈਂਟ ਲੈ ਕੇ ਦੋਨੋਂ ਰਾਜਵੀਰ ਸਿੰਘ, ਜੋ ਕਿ ਮੁਰਾਦਪੁਰੇ ਦਾ ਰਹਿਣ ਵਾਲਾ, ਅਤੇ ਉਸਦਾ ਕਜ਼ਨ ਬ੍ਰਦਰ ਨਿਤਿਨ, ਜੋ ਕਿ ਨੰਗਲੀ ਦਾ ਰਹਿਣ ਵਾਲਾ, ਦੋਨਾਂ ਦੇ ਖਿਲਾਫ ਅਧੀਨ ਧਾਰਾ 307, 506, 34 IPC ਅਤੇ 25 27 ਆਰਮਜ਼ ਐਕਟ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਵਾ ਅਤੇ ਨਿਤਿਨ ਇਹਦੇ ਵਿੱਚ ਅਰੈਸਟ ਪਈ ਹੈ ਜੀ।
ਸਰ, ਵੈਪਨ ਲਾਇਸੈਂਸ ਸੀ ਕਿ ਦੂਸਰਾ?
ਜੋ ਇਹ ਵੈਪਨ ਸੀਗਾ ਜੀ, ਇਲੀਗਲ ਵੈਪਨ ਸੀ, ਗੈਰ ਲਾਇਸੈਂਸੀ ਵੈਪਨ ਸੀਗਾ। ਇਸ ਬਾਰੇ ਕੋਈ ਵੀ ਪੁਖਤਾ ਉਹ ਆਪਣਾ ਕੋਈ ਵੀ ਲਾਇਸੈਂਸ ਪੇਸ਼ ਨਹੀਂ ਕਰ ਪਾਏ। ਜੋ ਇਹ ਵੈਪਨ ਆ ਜੀ, ਇਸ ਦੇ ਜੋ ਬੈਕਵਰਡ ਲਿੰਕੇਜਸ ਆ ਉਹ ਟਰੇਸ ਕੀਤੇ ਜਾ ਰਹੇ ਨੇ ਕਿ ਇਹ ਇਲੀਗਲ ਵੈਪਨ ਕਿਸ ਵੱਲੋਂ ਇਹਨਾਂ ਨੂੰ ਸਪਲਾਈ ਕੀਤਾ ਗਿਆ ਵਾ, ਕਿ ਇਹ ਕਿਸੇ ਗੈਂਗ ਨਾਲ ਸੰਬੰਧਿਤ ਆ, ਕਿਸ ਬੰਦੇ ਵੱਲੋਂ ਕੀਤਾ ਗਿਆ, ਉਸ ਬਾਰੇ ਡੂੰਘਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਉਸ ਬਾਰੇ ਜਲਦੀ ਹੀ ਤੁਹਾਨੂੰ ਅਗਲੇ ਵਿਅਕਤੀਆਂ ਨੂੰ ਅਰੈਸਟ ਕਰਕੇ ਦੱਸਾਂਗੇ।
ਸਰ, ਜਿਹੜੀ ਲੜਕੇ ਦੇ ਨਾਲ ਗੱਲਬਾਤ ਸੀ, ਲੜਕੀ ਦੀ ਰਜਾਮੰਦੀ ਜਾਂ ਲੜਕੀ ਨੇ ਕੋਈ ਕੰਪਲੇਂਟ ਕੀਤੀ ਸੀ ਉਸ ਬਾਰੇ?
ਨਹੀਂ, ਲੜਕੀ ਵੱਲੋਂ ਸਾਨੂੰ ਕਿਸੇ ਤਰੀਕੇ ਦੀ ਕੋਈ ਵੀ ਕੰਪਲੇਂਟ ਨਹੀਂ ਮਸੂਲ ਹੋਈ ਸੀ। ਸੋ ਇਸ ਬਾਰੇ ਹਜੇ ਜੇ ਲੜਕੀ ਸਾਹਮਣੇ ਆਊਗੀ ਫਿਰ ਹੀ ਕਲੀਅਰਲੀ ਦੱਸ ਸਕਦੇ ਜੀ।
ਸਰ, ਇਹਨਾਂ ਦੇ ਕੋਈ ਪਹਿਲਾਂ ਮਾਮਲਾ ਦਰਜ ਵਗੈਰਾ ਕੋਈ ਹੈਗਾ ਵਾ?
ਨਹੀਂ, ਇਸ ਤੋਂ ਪਹਿਲਾਂ ਕੋਈ ਮਾਮਲਾ ਨਹੀਂ ਦਰਜ ਜੀ।